ਅੱਜ ਕੱਲ੍ਹ ਨਾ ਇਹ ਸਮੱਸਿਆ ਬਹੁਤ ਸਾਰੇ ਭੈਣ ਭਰਾਵਾਂ ਨੂੰ ਹੋ ਰਹੀ ਆ, ਵਾਲਾਂ ਦੇ ਵਿੱਚ ਕੀੜਾ ਲੱਗ ਰਿਹਾ ਵਾ, ਹੈ ਨਾ? ਤੇ ਜਿੱਥੇ ਕੀੜਾ ਲੱਗਦਾ ਵਾ, ਉਸ ਜਗ੍ਹਾ ਤੋਂ ਦੇਖਿਓ ਤੁਸੀਂ, ਵਾਲ ਸਿਰ ਨਾ ਚੀਕਣਾ ਹੋ ਜਾਂਦਾ ਤੇ ਸਾਰੇ ਵਾਲ ਉੱਡ ਜਾਂਦੇ ਆ। ਆਹ ਤੁਸੀਂ ਦੇਖ ਰਹੇ ਆ, ਇੱਕ ਕੀੜਾ ਲੱਗਿਆ ਹੋਇਆ ਵਾ ਕਿਸੇ ਲੜਕੀ ਦੇ, ਆਪਾਂ ਮੂੰਹ ਨਹੀਂ ਦਿਖਾ ਰਹੇਗੇ। ਤਾਂ ਦੇਖੋ ਕਿੱਦਾਂ ਮਿਰਚ ਨੂੰ ਕੱਟ ਕੇ ਲਗਾਇਆ ਜਾ ਰਿਹਾ ਵਾ। ਇਹ ਵੀ ਇੱਕ ਇਲਾਜ ਦੱਸਿਆ ਜਾ ਰਿਹਾ, ਦੇਸੀ ਇਲਾਜ, ਕਿ ਇਹਦੀ ਮਦਦ ਦੇ ਨਾਲ ਵੀ ਜਿਹੜਾ ਕੀੜਾ ਲੱਗਿਆ ਹੋਇਆ ਹੁੰਦਾ ਵੀ ਕੀੜਾ ਮਰ ਜਾਂਦਾ ਤੇ ਵਾਲ ਦੁਬਾਰਾ ਆ ਜਾਂਦੇ ਆ। ਮਹੀਨੇ ਡੇਢ ਮਹੀਨੇ 'ਚ ਵਾਲ ਦੁਬਾਰਾ ਆਉਣੇ ਸ਼ੁਰੂ ਹੋ ਜਾਂਦੇ ਆ। ਇਕੱਲਾ ਇੱਕ ਆਹੀ ਨਹੀਂ, ਕਹਿੰਦੇ ਅੱਕ ਤਾਂ ਆਪਾਂ ਸਾਰਿਆਂ ਨੇ ਸੁਣਿਆ ਹੁੰਦਾ, ਜਦੋਂ ਅੱਕ ਦਾ ਪੱਤਾ ਆਪਾਂ ਤੋੜਦੇ ਆ ਤਾਂ ਉਹ ਤੋਂ ਇੱਕ ਦੁੱਧ ਨਿਕਲਦਾ ਆ। ਅੱਕ ਦੇ ਪੱਤਾ ਜਿੱਥੇ ਵੀ ਆਪਾਂ ਕੋਈ ਚਾਹੇ ਟਾਹਣੀ ਤੋੜੀਏ, ਹੈ ਨਾ, ਦੁੱਧ ਨਿਕਲਦਾ, ਉਹ ਦੁੱਧ ਦੀ ਵੀ ਆਪਾਂ ਵਰਤੋਂ ਕਰ ਸਕਦੇ ਆ ਅਗਰ ਮਿਰਚ ਨਹੀਂ ਹੈਗੀ ਜਾਂ ਮਿਰਚ ਨਹੀਂ ਲਗਾਉਣੀ ਗੀ, ਹੈ ਨਾ। ਆਹ ਦੇਖੋ, ਬਹੁਤ ਹੀ ਰਾਮਬਾਣ ਤੇ ਵਧੀਆ ਤਰੀਕੇ ਨੇ ਵਾਲਾਂ ਦੇ ਵਿੱਚ ਜਿਹੜਾ ਲੱਗਿਆ ਹੋਇਆ ਕੀੜਾ, ਉਹਨੂੰ ਭਜਾਉਣ ਦਾ ਦੇਸੀ ਇਲਾਜ। ਤੇ ਤੀਸਰਾ ਇਲਾਜ ਹੈਗਾ ਜੀ ਲਸਣ ਦੀ ਕਲੀ। ਲਸਣ ਦੀ ਕਲੀ ਨੂੰ ਛਿੱਲ ਲਓ, ਉਹਦਾ ਜਿਹੜਾ ਅਰਕ ਨਿਕਲਦਾ ਵਾ ਨਾ ਲਸਣ ਦੀ ਕਲੀ ਦਾ, ਕਹਿੰਦੇ ਜਿੱਥੇ ਕੀੜਾ ਲੱਗਿਆ ਹੁੰਦਾ ਸਿਰ ਦੇ ਵਿੱਚ, ਕਈ ਭਰਾਵਾਂ ਦੀ ਦੇਖਿਓ ਤੁਸੀਂ ਮੁੱਛਾਂ ਉੱਡ ਜਾਂਦੀਆਂ। ਅੱਜ ਕੱਲ੍ਹ ਇਹ ਬਹੁਤ ਸਮੱਸਿਆ ਹੋ ਰਹੀ ਆ। ਕਈ ਭਰਾਵਾਂ ਦੀਆਂ ਮੁੱਛਾਂ, ਕਈਆਂ ਦੇ ਵਿੱਚ ਦਾੜ੍ਹੀਆਂ ਦੇਖਿਓ ਤੁਸੀਂ ਕੀੜਾ ਲੱਗਿਆ ਹੁੰਦਾ ਵਾ, ਤੇ ਲਸਣ ਦਾ ਪਾਣੀ ਵੀ ਨਿਚੋੜ ਕੇ ਲਾ ਸਕਦੇ, ਇਹ ਵੀ ਇੱਕ ਰਾਮਬਾਣ ਇਲਾਜ ਆ। ਸੋ ਬਹੁਤ ਹੀ ਵਧੀਆ ਤਰੀਕਾ ਹੈ, ਇਹਦੇ ਨਾਲ ਕਿ ਦੁਬਾਰਾ ਵਾਲ ਵਾਪਸ ਆ ਜਾਣਗੇ ਜੀ। ਧੰਨਵਾਦ।